ਹਾਂਜੀ ਮੈਮ, ਕੀ ਨਾਮ ਹੈ, ਕੀ ਗੱਲ ਹੋਈ ਹੈ?
सर, मेरा मेरा नाम आरती है, मेरे हस्बैंड का नाम अमरप्रीत सिंह है। सर, गल हुई थी सर, मेरे पति रहते थे बहुत ज़्यादा डिप्रेशन में और वो इतनी टेंशन में रहते थे। मेरी जो ननद है बबली और उसका घर वाला जो बिंदा है, उन्होंने उन्होंने प्रॉपर्टी को लेके उनके दिमाग में बहुत टेंशन बिठा रखी थी। पहले तो हमारे पहले वाले घर पे कब्जा कर लिया, सारा कुछ हथिया लिया। अभी इस वाले घर को भी हमने लोन लेके पास करवा के पैसे घर दोबारा बनवाया, तब उन उन्होंने इस पर भी डेरा डालना सोचा है। इन्होंने सोचा कि इसमें से भी हमें हिस्सा मिलेगा। सर, अब हमने ना पैसे कर्जा उठा उठा के मकान बनाते हैं कैसे कैसे करके, और अब हमें जीने नहीं दे रही। अब वो बोल रही है कि मैं ये, ये मकान भी लेके छोड़ूंगी और ये भी मकान मेरा है, तुझे यहाँ से घर से बाहर निकालूंगी। और मेरे पति हमेशा इस डिप्रेशन में रहते थे, हर सबसे ये बात बोलते थे। वो वो बहुत परेशान थे अंदर अंदर से बहुत ज़्यादा।
ਮੈਮ, ਉਹਨਾਂ ਦਾ ਕਹਿਣਾ ਕਿ ਵਾਈਫ ਤੇ ਵਾਈਫ ਨੇ ਹੀ ਉਹਨਾਂ ਨੂੰ ਮਾਰਿਆ ਤੇ ਉਹ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਸੱਟ ਮਾਰੀ ਹੈ। ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਫਾਹਾ ਲਗਾਇਆ ਕਿ ਕਿਸ ਤਰ੍ਹਾਂ ਕੀ ਹੋਇਆ ਸਰ?
नहीं, वो फहा लगाया है, सट नहीं मारी तो कौन मारते सर, आपको भी पता है कोई मारता है। ऐसे ऐसी लड़ाई भिड़ाई हो रही है उनके आपस में, दोनों की लड़ाई हुई थी, मेरी ननद की, नंदोई की और वो- मेरे हस्बैंड की, प्रॉपर्टी को लेके। वो कह रही थी हम ये वाला मकान हम लेंगे, तो मेरे हस्बैंड मान नहीं रहे थे। इसकी टेंशन में आके उन्होंने बहुत ज़्यादा ड्रिंक कर रखी थी, तो उसका गुस्सा उन्होंने मेरे पे भी उतारा है, मुझे बहुत मारा है। बस सर, बहुत बुरा हाल किया उन्होंने। रात भी इतना गंद बका है, इतना गंद सफा है, जिससे मेरे संबंध नहीं थे उनसे भी मेरे संबंध जोड़ दिए जो मेरे माँ बाप की उम्र के थे। इतना इतना गंदा लक्षण लगाया मेरे पे सर।
ਇਹ ਬਈ ਇਹ ਇੱਕ ਬੋਡੀ ਮਿਲੀ ਹੈ, ਕੀ ਮਾਮਲਾ ਹੈ, ਕੀ ਕਹਾਣੀ ਹੈ ਸਾਰੀ ਇਹ?
ਹਾਂਜੀ, ਸਾਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਵੀ ਜੋ ਮ੍ਰਿਤਕ ਨੇ ਅਮਨਪ੍ਰੀਤ ਸਿੰਘ ਏਲੀਅਸ ਮੋਨੂ, ਜੋ ਇੱਕ ਪ੍ਰੈਕਟਿਸਿੰਗ ਲਾਇਰ ਨੇ, ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਜੋ ਮੌਕਾ ਵਗੈਰਾ ਵਿਜ਼ਿਟ ਕੀਤਾ ਗਿਆ ਮਹੱਲੇ ਦੇ ਵਿੱਚੋਂ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਤ ਹਾਸਲ ਕੀਤੇ ਗਏ ਨੇ, ਤੇ ਜੋ ਕੁਝ ਪਰਿਵਾਰਕ ਮੈਂਬਰ ਇਸ ਤੇ ਸ਼ੰਕਾ ਵੀ ਜ਼ਾਹਰ ਕਰਦੇ ਸੀ ਤੇ ਉਹਨਾਂ ਦੀ ਪਤਨੀ ਦੇ ਬਿਆਨ ਤਹਿਰੀਰ ਕੀਤੇ ਗਏ, ਜਿਨ੍ਹਾਂ ਨੇ ਦੱਸਿਆ ਵੀ ਉਹਨਾਂ ਨੇ ਅ, ਆਪਣੇ ਆਪ ਨੂੰ ਫਾਹਾ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤੇ ਜਿਸ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਉਹਨਾਂ ਦੇ ਬਿਆਨਾਂ ਤੇ ਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਉਹਨਾਂ ਦਾ ਅਸੀਂ ਸੀਨੀਅਰ ਡਾਕਟਰ ਸਾਹਿਬਾਨਾਂ ਦੇ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਰਡ ਬਣਾ ਕੇ ਉਹਨਾਂ ਦਾ ਅੱਜ ਪੋਸਟਮਾਰਟਮ ਕਰਵਾਇਆ ਗਿਆ। ਤੇ ਜਦੋਂ ਵੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਤੇ ਉਸ ਦੇ ਮੁਤਾਬਕ ਹੀ, ਪੋਸਟਮਾਰਟਮ ਰਿਪੋਰਟ ਦੇ ਮੁਤਾਬਕ ਹੀ ਅ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਊ ਅਮਲ 'ਚ ਲਿਆਂਦੀ ਜਾਊ।
ਸਰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਖੂਨ ਨਿਕਲ ਰਿਹਾ ਸਿਰ ਦੇ ਵਿੱਚੋਂ, ਉਹ ਕੀ ਗੱਲ ਹੋਈ?
ਹਾਂਜੀ, ਉਹਨਾਂ ਦੇ ਇੱਕ ਫੋਰਹੈਡ ਤੇ ਇੰਜਰੀ ਸੀਗੀ, ਉਹ ਜੋ ਅਸੀਂ ਪੋਸਟਮਾਰਟਮ ਜਿਹੜੀ ਐਪਲੀਕੇਸ਼ਨ ਆ ਉਹਦੇ ਉਹਦੇ ਵਿੱਚ ਅਸੀਂ ਮੈਂਸ਼ਨ ਕੀਤੀ ਆ ਡਾਕਟਰ ਸਾਹਿਬਾਨਾਂ ਨੂੰ। ਅ, ਉਸ ਸੰਬੰਧੀ ਸਾਨੂੰ ਕਲੀਅਰ ਕੀਤਾ ਜਾਊਗਾ ਬੋਰਡ ਡਾਕਟਰਾਂ ਦੇ ਬੋਰਡ ਵੱਲੋਂ ਵੀ ਉਹ ਜਿਹੜੀ ਸੱਟ ਹੈ ਉਹ ਪੋਸਟਮਾਰਟਮ ਆ ਜਾਂ ਐਂਟੀਮਾਰਟਮ ਆ, ਜਿਸ ਦੇ ਆਧਾਰ ਤੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ।
ਸਰ, ਹੁਣ ਜਿਹੜਾ ਐਫ I R ਦਰਜ ਕਰੋਗੇ, ਕਿਸ ਮਾਮਲੇ ਤੇ, ਕੀ ਆਤਮ ਹੱਤਿਆ ਦੇ ਉੱਪਰ ਕਰੋਗੇ, ਕਿਸ ਤਰ੍ਹਾਂ ਕਰੋਗੇ?
ਉਹ ਜੋ ਵੀ ਸਾਨੂੰ ਪੋਸਟਮਾਰਟਮ ਰਿਪੋਰਟ ਆਊਗੀ ਡਾਕਟਰ ਸਾਹਿਬਾਨਾਂ ਦੇ ਬੋਰਡ ਵੱਲੋਂ, ਉਸ ਦੇ ਆਧਾਰ ਤੇ ਹੀ ਅਸੀਂ ਅਗਲੀ ਕਾਰਵਾਈ ਇਹਦੇ ਤੇ ਲਿਆਂਦੀ ਜਾਊਗੀ।
ਹੁਣ ਡੈੱਡ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ?
ਡੈੱਡ ਬੋਡੀ ਹਾਂਜੀ, ਪਰਿਵਾਰ ਨੂੰ ਸੌਂਪ ਦਿੱਤੀ ਹੈ, ਜੋ ਉਹਦੇ ਜੀਜੇ ਹਾਸਲ ਕਰਕੇ ਲੈ ਕੇ ਆਏ ਨੇ ਸਾਡੇ ਤੋਂ ਰਜਿੰਦਰਾ ਹਸਪੀਟਲ ਪਟਿਆਲਾ ਤੋਂ।